ਹਾਂਜੀ, ਸਤਿ ਸ਼੍ਰੀ ਅਕਾਲ ਭਰਾ ਸਾਰਿਆਂ ਨੂੰ, ਸਵਾਗਤ ਆ ਜੀ ਤੁਹਾਡਾ ਆਪਣੀ ਨਵੀਂ ਵੀਡੀਓ 'ਚ। ਹੋਰ ਠੀਕ ਠਾਕ ਜੀ ਸਾਰੇ? ਉਮੀਦ ਆ ਬਾਈ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਵਧੀਆ ਜੀ ਬੈਠੀਆਂ ਨੇ। ਅੱਜ ਥੋੜ੍ਹਾ ਜਿਹਾ ਕਚਰਾ ਵਾ ਥੱਲੇ, ਕਿਉਂਕਿ ਆਹ ਦੇ ਅੱਜ ਫੇਰ ਆ ਜਾਲੇ ਜਿਹੇ ਕਰਦੀ ਆ। ਦੇਖਦੇ ਆ ਕੀ ਚੀਜ਼ ਆ ਇਹ। ਜਾਲਾ ਹੀ ਆ ਹਜੇ ਵੀ। ਤੇ ਅੱਜ ਹਜੇ ਝਾੜੂ ਮਾਰਨਾ, ਝਾੜੂ ਟੁੱਟ ਗਿਆ ਕੱਲ੍ਹ ਤੇ ਦੁਕਾਨ ਹਜੇ ਖੁੱਲ੍ਹੀ ਨਹੀਂ ਸੀਗੀ। ਜਿਹਤੋਂ ਮਿਲਦਾ ਵਾ ਬਾਂਸ ਜਿਹਦਾ ਝਾੜੂ, ਇੱਕ ਹੋਰ ਆਉਂਦਾ, ਉਹਨੂੰ ਚੈਨਾ ਵਾਲਾ ਕਹਿੰਦੇ ਆ। ਉਹ ਪਤੰਦਰ ਦਾ ਘਸਦਾ ਹੀ ਨਹੀਂ, ਉਹ ਜੇ ਡੱਕਾ ਤੋੜੀਏ ਤਾਂ ਟੁੱਟਦਾ ਨਹੀਂ, ਕਰਦ ਨਾਲ ਹੀ ਵੱਢਣਾ ਪੈਂਦਾ। ਮੈਂ ਕਿਹਾ ਚਲੋ ਉਹੀ ਲਿਆਉਂਦੇ ਆ, ਫਿਰ ਕਰਦੇ ਆ ਡੰਡੇ 'ਤੇ ਫਿੱਟ ਅੱਜ ਤੇ ਫੇਰ ਮਾਰਾਂਗੇ ਝਾੜੂ। ਅੱਜ ਝਾੜੂ ਮਾਰਨ ਵਾਲਾ ਵਾ, ਤੇ ਨਹੀਂ ਤਾਂ ਅੱਗੇ ਕਲੀਅਰ ਕਰਕੇ ਬਿਠਾ ਦਈਦੀਆਂ ਨੇ। ਤੇ ਇੱਕ ਭਰਾ ਹੋਰ ਸਾਰਿਆਂ ਨਾਲ ਗੱਲ ਸਾਂਝੀ ਕਰਨੀ ਸੀ। ਆਪਣਾ ਫੋਨ ਆਹ ਦੇ ਡਿਸਪਲੇ ਝੜ ਗਈ ਇਹਦੀ, ਜਾਣੀ ਕਿ ਖਤਮ ਹੀ ਆ, ਕੋਈ ਰਿਸਪੌਂਸ ਦਿੰਦਾ ਨਹੀਂ ਹੈਗਾ, ਇਹ ਜਮਾਂ ਹੀ ਖਤਮ ਹੋ ਗਿਆ। ਤੇ ਹੁਣ ਦੇਖਦੇ ਹਾਂ, ਫੋਨ ਦਾ ਕਰਦੇ ਹਾਂ ਇੰਤਜ਼ਾਮ। ਵੀਰ ਬਣੇ ਜਿਹੜੇ ਵੀ ਬਾਈਆਂ ਨੇ ਫੋਨ ਲਾਉਣਾ ਹੈ ਨਾ, ਇਹਦੇ 'ਤੇ ਫੋਨ ਆਉਂਦਾ ਬਾਈ, ਚੱਕਿਆ ਨਹੀਂ ਜਾਂਦਾ ਹੈਗਾ। ਫੇਰ ਨਾ ਕਹੋ ਵੀ ਬਾਈ ਚੱਕਿਆ ਨਹੀਂ ਹੈ ਨਾ, ਰਿੰਗਾਂ ਵੱਜੀ ਜਾਂਦੀਆਂ ਨੇ। ਅੱਬਲ ਤਾਂ ਇਹਨੂੰ ਬੰਦ ਹੀ ਕਰ ਦੇਣਾ, ਸੁੱਚ ਆਫ ਵੀ ਨਹੀਂ ਪਤੰਦਰ ਹੁੰਦਾ। ਹੁਣ ਬੈਟਰੀ ਲੋ ਹੋਈ ਤੇ ਆਪੇ ਹੋਊਗਾ, ਕਿਉਂਕਿ ਸੁੱਚ ਆਫ ਵਾਲਾ ਓਕੇ ਹੁੰਦਾ ਹੀ ਨਹੀਂ ਹੈਗਾ ਪਾਵਰ ਆਫ 'ਤੇ। ਤੇ ਤਾਂ ਕਰਕੇ ਤੁਹਾਨੂੰ ਇਹੀ ਦੱਸਣਾ ਸੀ ਵੀ ਭਾਈ ਇਹਦਾ ਭੋਗ ਪੈ ਗਿਆ ਕੱਲ੍ਹ। ਸਾਡੀ ਛੋਟੀ ਨੇ, ਸਿੰਮੂ ਨੇ ਮੈਨੂੰ ਫੜਾਉਣ ਲੱਗੀ, ਕਹਿੰਦੀ ਡੈਡੂ ਲਓ, ਉਹ ਜਾਨੂੰ ਥੱਲੇ ਡਿੱਗ ਪਿਆ। ਇਹ ਸਾਲੇ ਟੁੱਟਣ ਨਾ ਤਾਂ ਕੋਠੇ ਤੋਂ ਸੁੱਟਦੇ ਤਾਂ ਨਹੀਂ ਟੁੱਟਦੇ, ਜੇ ਟੁੱਟਣਾ ਵਾ ਤਾਂ ਭੈਣ ਨੇ ਊਈਂ ਮਾੜੇ ਜਿਹੇ ਨਾਲ ਟੁੱਟ ਜਾਂਦੇ ਆ। ਜਿਉਂ ਹੀ ਥੱਲੇ ਡਿੱਗਿਆ ਵਾ, ਨਾਲ ਲੱਗਦਾ ਹੀ ਕੰਮ ਹੋ ਗਿਆ ਇਹਦਾ। ਬਾਕੀ ਵਧੀਆ ਜੀ, ਠੀਕ ਠਾਕ ਆ, ਵਧੀਆ ਚੱਲ ਰਿਹਾ। ਵਿਹਲੀਆਂ ਕਰਕੇ ਬਿਠਾਈਆਂ ਪਈਆਂ ਨੇ। ਤੇ ਮੈਨੂੰ ਹੁਣ ਕਮੈਂਟ ਵੀ ਨਹੀਂ ਯਾਦ, ਇੱਕ ਇਹ ਵੀਡੀਓ 'ਚ ਨੇ ਕਮੈਂਟ ਤੇ ਇਹ ਦੂਜੇ ਫੋਨ 'ਚ। ਹੁਣ ਕੱਲ੍ਹ ਸ਼ੁਕਰ ਮਨਾਓ ਵੀ ਇਹਦੇ 'ਤੇ ਆਪਾਂ ID ਖੋਲ੍ਹ ਲਈ ਆਪਣੀ YouTube 'ਤੇ, ਵੀ ਜਾਣੀ ਕਿ ਇੱਕ ਪਾਸਿਓਂ ਕਮਾਂਡ ਲੈਣੀ ਪੈਂਦੀ ਹੁੰਦੀ ਆ, ਵੀ ਜੇ ਆਪਾਂ ਦੂਜੇ ਪਾਸੇ ਖੋਲ੍ਹਦੇ ਆ ਨਾ, ਉਹ ਸਿਕਿਉਰਿਟੀ ਰੀਜਨ ਜਿਹਾ ਆਉਂਦਾ ਹੁੰਦਾ ਵੀ ਪਹਿਲਾਂ ਉੱਧਰੋਂ ਪਰਮਿਸ਼ਨ ਲਓ ਦੂਜੇ ਫੋਨ ਤੋਂ। ਤੇ ਸ਼ੁਕਰ ਆ ਵੀ ਉੱਧਰੋਂ ਜੈਸ ਕਰਕੇ ਆਪਾਂ ਪਰਮਿਸ਼ਨ ਲੈ ਲਈ ਤੇ ਆਹ ਇਹਦੇ 'ਤੇ YouTube ID ਖੁੱਲ੍ਹ ਗਈ। ਜੇ ਨਾ ਖੁੱਲ੍ਹਦੀ ਫਿਰ ਜਿੰਨੇ ਦਿਨ ਫੋਨ ਨਹੀਂ ਲੈ ਹੋਣਾ ਸੀਗਾ। ਡਿਸਪਲੇ ਮੈਂ ਯਾਰ ਪਾਉਣ ਦੇ ਹੱਕ 'ਚ ਨਹੀਂ ਹੈਗਾ। ਜਿਹੜਾ ਫੋਨ ਤੋਂ ਹੁਣ ਵੀ ਵੀਡੀਓ ਬਣਾ ਰਿਹਾ ਇਹ ਤੇ ਆ ਮੇਰੇ ਵਾਲਾ ਫੋਨ ਅਸੀਂ ਇਕੱਠੇ ਲਏ ਸੀਗੇ, ਇੱਕੋ ਦਿਨ ਮੈਂ ਲਿਆਇਆ ਸੀਗਾ। ਹੋ ਗਿਆ ਮੇਰੇ ਹਿਸਾਬ ਨਾਲ 2 ਕੁ ਸਾਲ, 1.5-2 ਸਾਲ ਤਾਂ ਹੋ ਗਏ ਪੱਕਾ। ਤੇ ਉੱਦਣੇ ਜਾਣੀ ਕਿ ਉਦੋਂ ਬਾਅਦ ਇਹਦੀ ਟੁੱਟ ਗਈ ਸੀ ਡਿਸਪਲੇ, ਇਹ ਚਾਰਜਿੰਗ 'ਤੇ ਲੱਗਿਆ ਸੀਗਾ, ਉੱਥੋਂ ਡਿੱਗ ਪਿਆ। ਤੇ ਫਿਰ ਇਹਦੀ ਡਿਸਪਲੇ ਪਵਾਈ 5500 ਦੀ, 5600 ਦੀ ਤੇ ਪਵਾਈ। ਤੇ ਉਦੋਂ ਬਾਅਦ ਇਹਦੀ ਸਪੀਕਰ ਦੀ ਆਵਾਜ਼ ਵੀ ਚੇਂਜ ਕਰਤੀ ਪਤੰਦਰਾਂ ਨੇ, ਇੱਕ ਗਰਮ ਬਹੁਤ ਹੋਣ ਲੱਗ ਗਿਆ, ਜਾਣੀ ਕਿ ਉਹ ਗੱਲ ਨਹੀਂ ਰਹਿੰਦੀ ਹੈਗੀ। 5-6 ਹਜ਼ਾਰ ਰੁਪਈਆ ਲਾਇਆ ਵੀ ਤੇ ਉਹ ਗੱਲ ਬਣਦੀ ਨਹੀਂ ਬਾਈ ਬਾਅਦ ਚੋਂ। ਮੈਂ ਤਾਂ ਫੋਨ ਖੁਲ੍ਹਾਉਣ ਦੇ ਹੱਕ 'ਚ ਨਹੀਂ, ਇਦੋਂ ਨਵਾਂ ਲੈ ਲਓ, ਦੂਜੇ ਨੂੰ ਸਿੱਟ ਹੀ ਦਿਓ।
ਤੇ ਹੁਣ ਇਹ ਜਦੋਂ ਸਪੀਕਰ ਵੱਜਦਾ ਵਾ, ਅਵੱਲੀ ਜਿਹੀ ਆਵਾਜ਼ ਆਉਂਦੀ ਆ, ਜਿਵੇਂ ਆਪਣੇ 200 ਵਾਲੇ ਸਪੀਕਰ ਨਹੀਂ ਲੈਂਦੇ ਹੁੰਦੇ ਬਲੂਟੁੱਥ ਵਾਲੇ, ਇਹੋ ਜਿਹੀ ਆਵਾਜ਼ ਆਉਂਦੀ ਆ ਇਹਦੇ 'ਚੋਂ, ਆਹ ਜਿਹੜੇ ਫੋਨ ਤੋਂ ਵੀਡੀਓ ਬਣਾ ਰਹੇ ਹਾਂ। ਤੇ ਇੱਕ ਇਹਦੀ ਜਾਣੀ ਕਿ ਕੰਟਰਾਸਟ ਦਾ ਵੀ ਫਰਕ ਪੈ ਜਾਂਦਾ ਵਾ, ਵੀ ਕਲਰਾਂ ਦਾ ਵੀ ਫਰਕ ਪੈ ਜਾਂਦਾ ਡਿਸਪਲੇ ਦਾ, ਤੇ ਫਿੱਕੇ ਫਿੱਕੇ ਜਿਹੇ ਹੁਣ ਰਹਿ ਜਾਂਦੇ ਆ। ਕਹਿੰਦੇ ਤਾਂ ਹੈ ਵੀ ਇਹ ਓਰੀਜਨਲ ਆ, ਪਰ ਓਰੀਜਨਲ ਨਾਂ ਦੀ ਓਰੀਜਨਲ ਹੁੰਦੀ ਆ। ਜਿਹੜੀ ਚੀਜ਼ ਖੋਲ੍ਹੀ ਗਈ ਇੱਕ ਵਾਰੀ, ਉਹਦੀ ਗੱਲ ਉਹ ਨਹੀਂ ਬਣਦੀ ਬਾਈ। ਤੇ ਤਾਂ ਹੀ ਮੈਂ ਕਿਹਾ ਯਾਰ ਇਹਦੀ ਡਿਸਪਲੇ ਪਾਉਣੀ ਨਹੀਂ ਹੈਗੀ, ਇਹਨੂੰ ਬਸ ਹੁਣ ਵਿਦਾ ਹੀ ਕਰੋ। ਇੱਦੂ ਬਿਹਤਰ ਆ ਕੋਈ ਨਵਾਂ ਲਿਆਉਂਦੇ ਆ ਦੇਖ ਕੇ, ਤੇ ਕਿਸ਼ਤਾਂ ਕੁਸ਼ਤਾਂ ਦੇਖ ਲਾਂਗੇ, ਹੁਣ ਤਾਂ ਆਪਸ਼ਨਾਂ ਹੈਗੀਆਂ ਨੇ। ਤੇ ਫਿਰ ਕਮੈਂਟ ਫੇਰ ਹੀ ਪੜ੍ਹੇ ਜਾਇਆ ਕਰਨੇ, ਕਿਉਂਕਿ ਯਾਰ ਯਾਦ ਨਹੀਂ ਰਹਿੰਦੇ ਹੈਗੇ ਕਮੈਂਟ। ਇਹਦੇ ਵਿੱਚ ਆ ਜਿਹੜਾ ਫੋਨ ਚੱਲ ਰਿਹਾ, ਇਹਦੇ 'ਚ ਹੀ ਆਉਣਗੇ ਹੁਣ ਕਮੈਂਟ। ਅੱਗੇ ਤਾਂ ਐਂ ਹੁੰਦਾ ਸੀ ਵੀ ਦੂਜੇ ਤੋਂ ਦੇਖ ਕੇ ਪੜ੍ਹ ਲਈਦੇ ਸੀ, ਤੇ ਹੁਣ ਇਹਨਾਂ ਦਾ ਪਤਾ ਨਹੀਂ ਲੱਗਣਾ ਹੈਗਾ ਯਾਰ, ਫਿਰ ਉਨੇ ਕੁ ਦਿਨ ਬਾਈ ਬਣੇ ਸਾਰਨਾ ਪੈਣਾ ਤੁਹਾਨੂੰ। ਤੇ ਸਾਰਾ ਕੁਛ ਹੀ ਉਹਦਾ ਹੁਣ ਖਤਮ ਆ। ਤੇ ਬਾਈ ਬਣੇ ਚਾਹੇ WhatsApp ਕਰੀ ਜਾਓ, ਚਾਹੇ ਫੋਨ ਕਰੀ ਜਾਓ, ਇਹ ਹੋਰ ਅੱਜ ਦਾ ਦਿਨ ਹੀ ਆ, ਮੈਨੂੰ ਲੱਗਦਾ ਬੰਦ ਹੋ ਜਾਊਗਾ ਤੇ ਆਪੇ ਹੀ ਬੰਦ ਹੋਊਗਾ ਹੁਣ। ਨਾ ਤਾਂ ਬੰਦ ਹੋਣ 'ਤੇ ਇਹ ਡਿਸਪਲੇ ਦੱਬ ਹੁੰਦੀ ਹੈ ਇਹਦੀ। ਬਾਕੀ ਇੱਕ ਹੋਰ ਸਾਲਾ ਘਾਟਾ ਪੈ ਗਿਆ, ਜਿੰਨੀਆਂ ਦਾ ਸੂਣ ਦਾ ਲਿਖਿਆ ਹੋਇਆ ਸੀ ਲੇਖਾ ਜੋਖਾ, ਮੈਂ ਹਜੇ ਕੱਲ੍ਹ ਨਾ ਮੇਰੇ ਦਿਮਾਗ 'ਚ ਮਾੜਾ ਮਾੜਾ ਆਉਂਦਾ ਸੀ ਵੀ ਚੱਲ ਮੈਂ ਰਜਿਸਟਰ 'ਤੇ ਲਿਖ ਲੈਂਦਾ, ਤੇ ਜਿਹੜਾ ਦੁੱਧ ਵਾਲਾ ਵਾ, ਤੇ ਉਹ ਵੀ ਰਹਿ ਗਿਆ ਪਤੰਦਰ ਦਾ, ਉਹ ਵੀ ਉਹ ਐਪ ਵਿੱਚ ਹੀ ਰਹਿ ਗਈ ਇਹਦੇ। ਤੇ ਜੇ ਤਾਂ ਹੋਈ ਉਹ ਆਪਣੇ ਗੂਗਲ ਨਾਲ ਕਨੈਕਟ, ਫੇਸਬੁੱਕ ਤੋਂ ਖੋਲ੍ਹੀ, ਫੇਰ ਤਾਂ ਉਹੀ ਖੁੱਲ੍ਹ ਜੂਗੀ ਨਵੀਂ, ਡਾਊਨਲੋਡ ਕਰਕੇ ਦੇਖ ਲਾਂਗੇ। ਤੇ ਜੇ ਨਾ ਹੋਈ ਫੇਰ ਆਪਣਾ ਕੰਮ ਸਿਰਾ ਹੀ ਹੋਊਗਾ, ਕਿਉਂਕਿ ਨਾ ਤਾਂ ਕਹਾੜੇ ਵਾਲੇ ਦੀ ਡੇਟ ਯਾਦ ਆ। ਅਪਰੋਕਸ ਮੈਨੂੰ ਇੰਨਾ ਕੁ ਪਤਾ ਵੀ ਇਹ 3.5 ਮਹੀਨੇ ਦੀ ਗੱਭਣ ਆ। ਇਹਦੀ ਵੀ ਮਹੀਨੇ ਕੁ ਦਾ ਹੀ ਪਤਾ ਵੀ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ। ਕਾਲੀ ਦੇ ਟੀਕਾ ਲੱਗੇ ਨੂੰ ਹੋ ਗਿਆ ਸੀ, ਅਜੇ ਆਪਾਂ ਕੱਲ੍ਹ ਵੀਡੀਓ 'ਚ ਹੀ ਗੱਲ ਕੀਤੀ, ਮੈਨੂੰ ਤਾਂ ਚੇਤਾ ਹੀ ਮੈਂ ਲਿਖ ਲਿਆ ਬਈ ਕੱਲ੍ਹ ਦੀ ਡੇਟ ਉੱਤੇ ਪਾ ਕੇ ਮੈਂ ਥੱਲੇ ਲਿਖਤਾ ਵੀ ਕਾਲੀ ਤਾਂ 1 ਮਹੀਨਾ 15 16 15 ਕੁ ਦਿਨ ਦੀ ਗੱਭਣ ਆ ਸ਼ਾਇਦ। ਤੇ ਹੰਟਰ ਵਾਲੀ ਵੱਛੀ 6 ਮਹੀਨੇ 16 ਦਿਨ ਦੀ ਆ। ਤੇ ਬਸ ਐਂ ਨਿੱਕਾ ਨਿੱਕਾ ਪਤਾ, ਪ੍ਰੋਫਟ ਵਾਲੀ ਦਾ ਵੀ ਨਹੀਂ ਪਤਾ ਵੀ ਕਿੰਨੇ ਟਾਈਮ ਦੀ ਹੋਊਗੀ। ਸਾਰਾ ਹੀ ਉਥਲ ਪੁਥਲ ਹੋ ਗਿਆ ਕੰਮ। ਮੈਂ ਇੱਕ ਵਾਰੀ ਲਿਖਦਾ ਵੀ ਸੀਗਾ ਉਹਦੇ 'ਤੇ, ਮੈਂ ਬਸ ਐਤਕੀ ਘੋਲ ਕਰਤੀ, ਨਹੀਂ ਮੈਂ ਅੱਗੇ ਨਾ ਪੁਰਾਣੇ ਰਜਿਸਟਰਾਂ 'ਤੇ ਮੈਂ ਤੁਹਾਨੂੰ ਦਿਖਾ ਵੀ ਦਊਂ ਵੀ ਇੱਕ ਆਪਾਂ ਉੱਧਰ ਲਿਖਿਆ ਹੁੰਦਾ ਸੀਗਾ ਰਿਕਾਰਡ, ਇੱਕ ਵਾਰੀ ਇੱਕ ਵਾਰੀ ਫੋਨ 'ਚ। ਐਤਕੀ ਸਾਲਾ ਘੋਲ ਬਸ, ਇੱਕ ਤਾਂ ਆਪਰੇਸ਼ਨ 'ਚ ਉਲਝ ਗਏ, ਹੁਣ ਕੰਮਕਾਰ 'ਚ ਪਤਾ ਨਹੀਂ ਲੱਗਦਾ ਸਾਰਾ ਦਿਨ, ਤੇ ਉਹ ਰਹਿ ਗਿਆ ਲਿਖਣਾ ਕਾਪੀ 'ਤੇ। ਚਲੋ ਦੇਖਦੇ ਹਾਂ ਕੀ ਬਣਦਾ ਬਾਈ। ਬਾਕੀ ਵਧੀਆ ਠੀਕ ਠਾਕ ਆ। ਕਮੈਂਟਾਂ ਦਾ ਜਵਾਬ ਤਾਂ ਬਾਈ ਹੁਣ ਓਨੇ ਦਿਨ ਆਉਣਾ ਨਹੀਂ ਹੈਗਾ, ਠੀਕ ਆ ਜੀ। ਤੇ ਦੇਖਦੇ ਹਾਂ, ਕਰਦੇ ਹਾਂ ਹੱਲ ਫੋਨ ਦਾ ਫਿਰ। ਇਹ ਤਾਂ ਹੁਣ ਜਮਾਂ ਹੀ ਰਾਮ ਰਾਮ ਸੱਤ ਹੀ ਹੈ ਇਹਦਾ। ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ ਫਿਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।